ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਆਪਣਾ ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਤੁਹਾਡਾ Dashmesh furniture house Jhaloor ਤੇ। ਸੋ ਤੁਸੀਂ ਪਹਿਲਾਂ ਵੀ ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਸੋ ਇਸ ਵਾਰ ਫੇਰ ਹਾਜ਼ਰ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਲੈ ਕੇ, ਸ਼ਗਨਾਂ ਦਾ ਟਰੰਕ, ਜੋ ਕਿ ਪੁਰਾਣੇ ਸਮੇਂ ਦੇ ਵਿੱਚ ਲੱਕੜ ਦੇ ਟਰੰਕ ਹੋਇਆ ਕਰਦੇ ਸੀਗੇ, ਉਹ ਆਪਾਂ ਨਵੇਂ ਤਿਆਰ ਕਰਦੇ ਹਾਂ ਜੀ। ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕੰਟੈਕਟ ਨੰਬਰ ਤੇ ਸੰਪਰਕ ਕਰ ਸਕਦਾ ਹੈ ਜੀ। ਆਨਲਾਈਨ ਵੀ ਆਰਡਰ ਕਰ ਸਕਦਾ ਤੇ ਆ ਕੇ ਵੀ ਆਰਡਰ ਦੇ ਸਕਦਾ ਤੇ ਆ ਕੇ ਕੰਮ ਵੀ ਦੇਖ ਸਕਦਾ ਆਪਣਾ। ਸੋ ਆਪਣਾ ਨੰਬਰ ਨੋਟ ਕਰੋ ਜੀ, 9464463601, ਮਿਸਤਰੀ ਅਵਤਾਰ ਸਿੰਘ, ਪਿੰਡ Jhaloor, ਨੇੜੇ ਲਹਿਰਾ ਗਾਗਾ ਜੀ। ਸੋ ਦੇਖੋ ਜੀ ਟਰੰਕ ਸ਼ਗਨਾਂ ਦਾ, ਇਹ ਟਰੰਕ ਸ਼ਗਨ ਦੇ ਵਿੱਚ ਜਾਣਾ ਜੀ। ਸਾਗਵਾਨ ਦੀ ਲੱਕੜ ਦੇ ਵਿੱਚ ਆਪਣੇ ਵੱਲੋਂ ਇਹ ਤਿਆਰ ਕੀਤਾ ਗਿਆ। ਸੋ ਕਿਸੇ ਵੀਰ ਨੂੰ ਹੋਰ ਵੀ ਲੋੜ ਹੋਵੇ ਤਾਂ ਆਪਣੇ ਤੋਂ ਟਰੰਕ, ਸੰਦੂਕ, ਪੇਟੀ, ਪੁਰਾਣੀਆਂ ਲੱਕੜ ਦੀਆਂ ਚੀਜ਼ਾਂ ਜੋ ਵੀ ਮਰਜ਼ੀ ਅੱਜ ਤੋਂ ਜੋ 50 ਸਾਲ ਪਹਿਲਾਂ ਸੀਗੀਆਂ, ਉਹ ਆਰਡਰ ਦੇ ਕੇ ਤਿਆਰ ਕਰਵਾ ਸਕਦੇ ਜੀ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਨਾਲੇ ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ ਜੀ।